ਪੰਜਾਬ ਤੋਂ ਪਹਿਲਾਂ ਪਾਣੀ ਖੋਹ ਲਿਆ, ਫਿਰ ਉਹਦੀ ਰਾਜਧਾਨੀ ਚੰਡੀਗੜ੍ਹ ਖੋਹ ਲਈ ਤੇ ਹੁਣ ਪੰਜਾਬ ਯੂਨੀਵਰਸਿਟੀ ਖੋਹਣ ਦੀ ਤਿਆਰੀ ਹੈ। ਜਦੋਂ ਭਾਰਤ ਦੇ ਵਿੱਚ ਮੁਗਲ ਆਏ ਤਾਂ ਸਿੱਖਾਂ ਨੇ ਵੱਧ ਚੜ੍ਹ ਕੇ ਕੁਰਬਾਨੀਆਂ ਕੀਤੀਆਂ, ਮੁਗਲਾਂ ਦੇ ਨਾਲ ਲੜੇ। ਤੇ ਫਿਰ ਜਦੋਂ ਅੰਗਰੇਜ਼ ਆਏ ਤਾਂ ਉਦੋਂ ਵੀ ਵੱਧ ਚੜ੍ਹ ਕੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਤੇ ਫਿਰ ਜਦੋਂ ਭਾਰਤ ਆਜ਼ਾਦ ਹੋਇਆ ਤਾਂ ਅੰਗਰੇਜ਼ਾਂ ਦੇ ਕੁਝ ਦਸਤਾਵੇਜ਼ ਹੱਥ ਲੱਗੇ, ਜਿਹਦੇ ਵਿੱਚ ਸੀ ਕਿ ਇਕੱਲੇ ਸਿੱਖਾਂ ਨੇ 86% ਕੁਰਬਾਨੀਆਂ ਭਾਰਤ ਲਈ ਕੀਤੀਆਂ। ਤੇ ਜੇਕਰ ਇਕੱਲੇ ਪੰਜਾਬੀਆਂ ਦੀ, ਸਾਰੇ ਧਰਮਾਂ ਦੇ ਪੰਜਾਬੀਆਂ ਦੀ ਗੱਲ ਕਰੀਏ ਤਾਂ 93% ਕੁਰਬਾਨੀਆਂ ਪੰਜਾਬੀਆਂ ਦੀਆਂ ਸੀਗੀਆਂ ਤੇ 7% ਬਾਕੀ ਭਾਰਤ ਦੀਆਂ। ਆਜ਼ਾਦੀ ਤੋਂ ਪਹਿਲਾਂ ਜਿਹੜੀ ਕਾਂਗਰਸ ਮੰਡਲੀ ਸੀ, ਨਹਿਰੂ ਜੁੰਡਲੀ ਜਿਹੜੀ, ਇਹ ਪਟੇਲ, ਗਾਂਧੀ, ਇਹਨਾਂ ਨੇ ਸਿੱਖਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਆਜ਼ਾਦੀ ਤੋਂ ਬਾਅਦ ਜੇਕਰ ਤੁਸੀਂ ਭਾਰਤ ਦੇ ਨਾਲ ਰਹੋਗੇ ਤਾਂ ਤੁਹਾਨੂੰ ਇੱਕ ਅਲੱਗ ਖਿੱਤਾ, ਇੱਕ ਅਲੱਗ ਪ੍ਰਾਂਤ ਦਿੱਤਾ ਜਾਊਗਾ, ਜਿਹੜਾ ਕਿ ਤੁਹਾਡਾ ਆਜ਼ਾਦ ਪ੍ਰਾਂਤ ਹੋਊਗਾ। ਇਹ ਅਮਰੀਕਾ ਦੀ ਤਰਜ਼ ਦੇ ਉੱਤੇ ਉਹ ਖਿੱਤਾ ਦੇਣਾ ਸੀ, ਜਿਵੇਂ ਅਮਰੀਕਾ ਦੀਆਂ 50 ਦੀਆਂ 50 ਸਟੇਟਾਂ ਨੇ, ਇਹ ਆਪਣੇ ਆਪ ਦੇ ਵਿੱਚ ਆਜ਼ਾਦ ਨੇ। ਕੋਈ ਵੀ ਫੈਸਲਾ ਲੈਣ ਦੇ ਵਿੱਚ, ਕੁਝ ਕੁ ਫੈਸਲੇ ਜਿਵੇਂ ਕਰੰਸੀ, ਮਿਲਟਰੀ, ਹੋਰ ਇੱਕ ਦੋ ਤਾਕਤਾਂ ਨੇ, ਉਹ ਸਿਰਫ ਰਾਸ਼ਟਰਪਤੀ ਕੋਲ ਹੁੰਦੀਆਂ ਨੇ। ਐਵੇਂ ਦਾ ਹੀ ਖਿੱਤਾ ਸਿੱਖਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ। ਤੇ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਉਸ ਤੋਂ ਬਾਅਦ ਮਾਸਟਰ ਤਾਰਾ ਸਿੰਘ ਨਹਿਰੂ ਕੋਲ ਗਏ ਤਾਂ ਨਹਿਰੂ ਨੇ ਜਵਾਬ ਦੇ ਤਾ ਕਿ ਹਾਲਾਤ ਬਦਲ ਗਏ ਨੇ, ਸਮਾਂ ਬਦਲ ਗਿਆ, ਤੁਸੀਂ ਵੀ ਬਦਲ ਜਾਓ, ਜਿਹੜੇ ਵਾਅਦੇ ਕੀਤੇ ਸੀ ਉਹ ਭੁੱਲ ਜਾਓ, ਅਸੀਂ ਇਹ ਵਾਅਦਾ ਕੋਈ ਪੂਰਾ ਨਹੀਂ ਕਰਨਾ। ਤਾਂ ਹਰ ਇੱਕ ਸਿੱਖ ਦੁਖੀ ਹੋਇਆ ਸੀਗਾ, ਆਪਣਾ ਦਿਲ ਫੜ ਕੇ ਬੈਠ ਗਿਆ ਸੀਗਾ। ਇਹਦੇ ਨਾਲ ਇੱਕ ਹੋਰ ਰਿਲੇਟਡ ਗੱਲ ਕਰਦਾ ਕਿ ਜਦੋਂ ਪੰਜਾਬ ਦੇ ਜਿਹੜੇ ਮੁਸਲਮਾਨ ਸੀਗੇ, ਉਹ ਅਲੱਗ ਮੁਸਲਮਾਨ ਕੰਟਰੀ ਨਹੀਂ ਸੀ ਚਾਹੁੰਦੇ, ਉਹ ਭਾਰਤ ਦੇ ਨਾਲ ਰਹਿਣਾ ਚਾਹੁੰਦੇ ਸੀਗੇ। ਪਾਕਿਸਤਾਨ ਦੀ ਜ਼ਿਆਦਾਤਰ ਮੰਗ ਯੂਪੀ ਬਿਹਾਰ ਵੱਲ ਸੀ, ਹੈ ਪੰਜਾਬ ਦੇ ਵਿੱਚ ਵੀ ਸੀ, ਪਰ 90% ਪੰਜਾਬੀ ਭਾਰਤ ਦੇ ਨਾਲ ਰਹਿਣਾ ਚਾਹੁੰਦੇ ਸੀਗੇ। ਆਜ਼ਾਦੀ ਤੋਂ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਸੀ ਖਿਜ਼ਰ ਹਯਾਤ ਟਿਵਾਣਾ, ਉਹਨੇ ਵੀ ਅਲੱਗ ਮੁਸਲਿਮ ਕੰਟਰੀ ਦੇ ਪੱਖ ਵਿੱਚ ਨਹੀਂ ਸੀ, ਉਹ ਭਾਰਤ ਦੇ ਨਾਲ ਰਹਿਣਾ ਚਾਹੁੰਦਾ ਸੀ। ਫਿਰ ਕੁਝ ਲੋਕਾਂ ਦੇ ਵਿਰੋਧ ਤੋਂ ਬਾਅਦ ਉਹਨੇ ਵੀ ਅਸਤੀਫਾ ਦੇ ਤਾ ਸੀਗਾ। ਜਦੋਂ ਪਾਕਿਸਤਾਨ ਬਣ ਵੀ ਗਿਆ ਤੇ ਉਹ ਜਿਹੜਾ ਸੰਗਠਨ ਸੀ ਨਾ ਲੋਕਾਂ ਦਾ, ਉਹ ਬਾਅਦ ਦੇ ਵਿੱਚ ਵੀ ਕਹੀ ਗਿਆ ਕਿ ਹਲੇ ਵੀ ਵੇਲਾ, ਭਾਰਤ ਦੇ ਨਾਲ ਰਹੋ, ਕਿਉਂਕਿ ਜਿਹੜੇ ਨਹਿਰੂ ਉਹਨਾਂ ਨੇ ਸਿੱਖਾਂ ਨੂੰ ਵਾਅਦੇ ਕੀਤੇ ਨੇ ਕਿ ਉਹਨਾਂ ਨੂੰ ਆਜ਼ਾਦ ਖਿੱਤਾ ਦੇਣਗੇ, ਬਰਾਬਰ ਦਾ ਸਾਰਾ ਦਰਜਾ ਦੇਣਗੇ, ਆਜ਼ਾਦੀ ਪੂਰੀ ਦੇਣਗੇ, ਕਿ ਮੁਸਲਮਾਨਾਂ ਨਾਲ ਵੀ ਉਹ ਐਵੇਂ ਦਾ ਹੀ ਸਲੂਕ ਕਰਨਗੇ ਜਿਵੇਂ ਸਿੱਖਾਂ ਦੇ ਨਾਲ ਕਰ ਰਹੇ ਨੇ, ਉਹ ਦੇਣ ਦਾ ਵਾਅਦਾ ਕੀਤਾ ਹੈ। ਪਰ ਜਦੋਂ ਕੁਝ ਦਿਨ ਲੰਘੇ ਤਾਂ ਜਦੋਂ ਉੱਥੇ ਪਤਾ ਲੱਗਿਆ ਕਿ ਸਿੱਖਾਂ ਨਾਲ ਕੀਤੇ ਸਾਰੇ ਵਾਅਦੇ ਭੁੱਲ ਗਏ ਨੇ, ਤਾਂ ਉਹ ਬੰਦੇ ਵੀ ਆਪਣੇ ਆਪ ਦੇ ਉੱਤੇ ਸ਼ਰਮਸਾਰ ਹੋਏ। ਉਹਨਾਂ ਨੇ ਵੀ ਕਿਹਾ ਕਿ ਅਸੀਂ ਚੰਗਾ ਹੋਇਆ ਅਲੱਗ ਹੋ ਗਏ, ਅਸੀਂ ਵੀ ਗੁੰਮਰਾਹ ਨਾ ਹੋ ਗਏ, ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਏ, ਚੰਗਾ ਹੋਇਆ ਅਲੱਗ ਪਾਕਿਸਤਾਨ ਲੈ ਲਿਆ। ਹੁਣ ਗੱਲ ਜਦੋਂ ਕਰਦੇ ਹਾਂ ਕਿ ਜਦੋਂ 1950 ਦੇ ਵਿੱਚ ਸੰਵਿਧਾਨ ਬਣਿਆ ਤਾਂ ਉਸ ਤੋਂ 3 ਸਾਲ ਦੇ ਵਿੱਚ ਵਿੱਚ 1953 ਤੱਕ ਭਾਰਤ ਦੇ ਵਿੱਚ 13 ਅਲੱਗ-ਅਲੱਗ ਭਾਸ਼ਾਵਾਂ ਦੇ ਉੱਤੇ ਅਲੱਗ-ਅਲੱਗ ਸਟੇਟਾਂ ਬਣੀਆਂ। ਜਿਹੜੀ ਭਾਸ਼ਾ ਜਿਹੜਾ ਖਿੱਤਾ ਬੋਲਦਾ ਸੀ, ਉੱਥੇ ਉਸੇ ਭਾਸ਼ਾ ਦੇ ਨਾਂ ਦੇ ਉੱਤੇ ਇੱਕ ਸਟੇਟ ਬਣਾ ਦਿੱਤੀ ਗਈ। ਤਾਂ ਫਿਰ ਅਕਾਲੀਆਂ ਨੇ ਕਿਹਾ ਕਿ ਜੇਕਰ ਤੁਸੀਂ ਸਾਨੂੰ ਆਜ਼ਾਦ ਖਿੱਤਾ ਨਹੀਂ ਦੇਣਾ, ਤਾਂ ਘੱਟੋ ਘੱਟ ਸਾਨੂੰ ਆਪਣਾ ਪੰਜਾਬੀ ਸੂਬਾ ਤਾਂ ਦੇ ਦਿਓ, ਪੰਜਾਬੀ ਬੋਲਦਾ, ਜਿਵੇਂ ਦੂਜੇ ਲੋਕਾਂ ਨੂੰ ਬਿਨਾਂ ਕਿਸੇ ਸੰਘਰਸ਼, ਬਿਨਾਂ ਮੰਗੇ ਦੇ ਦਿੱਤਾ। ਤਾਂ ਨਹਿਰੂ ਨੇ ਇਹ ਗੱਲ ਤੋਂ ਵੀ ਜਵਾਬ ਦੇ ਦਿੱਤਾ। ਦੇਖ ਲਓ, ਸਿੱਖਾਂ ਨਾਲ ਕਿੰਨੇ ਇਹਨਾਂ ਨੇ ਉਹ ਕੀਤੀ, ਜਦ ਕਿ ਦੂਜੀਆਂ ਹਰ ਇੱਕ ਭਾਸ਼ਾ ਦਾ ਸੂਬਾ ਬਣਿਆ ਸੀ, ਪੰਜਾਬੀ ਸੂਬਾ ਕਹਿੰਦੇ ਅਸੀਂ ਨਹੀਂ ਦੇਣਾ। ਤਾਂ ਫਿਰ ਜਿਹੜੇ ਉਦੋਂ ਦੇ ਅਕਾਲੀ ਸੀਗੇ, ਉਹਨਾਂ ਨੇ ਇਹ ਸੰਘਰਸ਼ ਸ਼ੁਰੂ ਕਰ ਦਿੱਤਾ ਤੇ 1966 ਦੇ ਵਿੱਚ ਪੰਜਾਬੀ ਸੂਬਾ ਬਣਿਆ। 53 ਤੋਂ ਲੈ ਕੇ 66, 13 ਸਾਲ ਹੁੰਦੇ ਨੇ, 13 ਸਾਲ ਉਹਨਾਂ ਨੇ ਸੰਘਰਸ਼ ਕੀਤਾ। ਇਹਦੇ ਦੌਰਾਨ ਹੀ ਨਹਿਰੂ ਨੇ ਬਿਆਨ ਵੀ ਦਿੱਤਾ ਸੀਗਾ, ਜਦੋਂ ਇਹਨਾਂ ਸੰਘਰਸ਼ ਸ਼ੁਰੂ ਕੀਤਾ, ਕਿ ਪੰਜਾਬੀ ਸੂਬਾ ਨਹੀਂ ਬਣਨਾ, ਇਹ ਤਾਂ ਅਕਾਲੀਆਂ ਦੇ ਦਿਮਾਗ ਦੇ ਵਿੱਚ ਹੀ ਰਹੂਗਾ। ਪਰ ਉਹ ਨਹੀਂ ਸੀ ਜਾਣਦਾ ਕਿ ਉਹ ਜਿਹੜੇ ਅਕਾਲੀ ਸੀਗੇ ਕਿੰਨੇ ਸਿਰੜੀ ਸੀ। ਅੱਜ ਦੇ ਅਕਾਲੀਆਂ ਵਾਂਗ ਨਹੀਂ ਹੈਗਾ। ਉਹ ਜਿਹੜੇ ਪੁਰਾਣੇ ਅਕਾਲੀ ਸੀ, ਉਹ ਕਹਿੰਦੇ ਸੀ ਅਸੀਂ ਉੱਜੜ ਜਾਈਏ ਪਰ ਸਾਡਾ ਪੰਥ ਵਸਦਾ ਰਹੇ, ਇਹਦੇ ਪਿੱਛੇ ਆਪਾਂ ਆਪਣਾ ਕੁਰਬਾਨ ਕਰ ਦਿੰਦੇ ਸੀ। ਪਰ ਜਿਹੜੇ ਅੱਜ ਦੇ ਅਕਾਲੀ ਨੇ, ਉਹ ਕਹਿੰਦੇ ਨੇ ਪੰਥ ਜਾਵੇ ਢੱਠੇ ਖੂਹ 'ਚ, ਸਾਡਾ ਘਰ ਭਰੇ। ਇਹਨਾਂ ਤੋਂ ਬਿਲਕੁਲ ਉਲਟ ਸੀਗੇ ਉਦੋਂ ਦੇ ਅਕਾਲੀ। ਜਦੋਂ 1962 ਦੇ ਵਿੱਚ ਚੀਨ ਦੇ ਨਾਲ ਜੰਗ ਹੋਈ, 1965 ਦੇ ਵਿੱਚ ਪਾਕਿਸਤਾਨ ਦੇ ਨਾਲ ਜੰਗ ਹੋਈ, ਤਾਂ ਪੰਜਾਬ ਦੇ ਤੱਕ ਇੱਥੇ ਉਹਨਾਂ ਦਾ ਜਿਹੜਾ ਰੇਡੀਓ ਸਿਗਨਲ ਸੀ ਪਾਕਿਸਤਾਨ ਦਾ, ਉਹ ਆਉਂਦਾ ਸੀਗਾ। ਤਾਂ ਉੱਥੋਂ ਰੇਡੀਓ ਦੇ ਉੱਤੇ ਬੋਲਦੇ ਸੀਗੇ ਕਿ ਅਸੀਂ ਜਿਹੜੀ 65 ਦੀ ਜੰਗ ਪਾਕਿਸਤਾਨ ਹਾਰ ਗਿਆ ਸੀਗਾ, ਉਹ ਕਹਿੰਦੇ ਵੀ ਅਸੀਂ ਸਿੱਖਾਂ ਕਰਕੇ ਹਾਰੇ ਹਾਂ। ਉਹ ਕਹਿੰਦੇ ਵੀ ਤੁਹਾਡੇ ਨਾਲ ਨਹਿਰੂ ਉਹਨਾਂ ਨੇ ਵਾਅਦਾ ਕੀਤਾ ਸੀਗਾ, ਉਹ ਅਸੀਂ ਪੂਰਾ ਕਰਦੇ ਹਾਂ। ਨਹਿਰੂ ਮੁੱਕਰ ਗਿਆ ਸੀਗਾ, ਅਸੀਂ ਨਹੀਂ ਮੁੱਕਰਦੇ, ਤੁਸੀਂ ਪਾਕਿਸਤਾਨ ਦੇ ਨਾਲ ਆ ਜਾਓ, ਇੱਥੇ ਤੁਹਾਨੂੰ ਸਿੱਖਾਂ ਨੂੰ ਆਜ਼ਾਦ ਇੱਕ ਪ੍ਰਾਂਤ ਖਿੱਤਾ ਦਿੱਤਾ ਜਾਊਗਾ। ਤੇ 62 ਦੇ ਵਿੱਚ ਭਾਰਤ ਚੀਨ ਦੇ ਕੋਲੋਂ ਜੰਗ ਹਾਰਿਆ ਸੀਗਾ, ਤਾਂ ਉਹਨਾਂ ਨੇ ਵੀ, ਚੀਨ ਨੇ ਵੀ ਬਿਆਨ ਦਿੱਤਾ ਸੀਗਾ ਕਿ ਸਾਨੂੰ ਸਿਰਫ ਸਿੱਖਾਂ ਨੇ ਰੋਕਿਆ, ਜੇਕਰ ਸਿੱਖ ਨਾ ਹੁੰਦੇ ਤਾਂ ਅਸੀਂ ਦਿਨੇ ਤਾਰੇ ਦਿਖਾ ਦੇਣੇ ਸੀਗੇ। ਜਦੋਂ ਐਵੇਂ ਦੀਆਂ ਸਟੇਟਮੈਂਟਾਂ ਆਈਆਂ ਤਾਂ ਫਿਰ ਇਹਨਾਂ ਇੱਧਰੋਂ ਸੰਘਰਸ਼ ਵੀ ਜਾਰੀ ਸੀ, ਕਈ ਜਗ੍ਹਾ ਤੋਂ ਦਬਾਅ ਬਣਦਾ ਬਣਦਾ ਫਿਰ ਇਹਨਾਂ ਨੇ ਪੰਜਾਬੀ ਸੂਬਾ ਜਦੋਂ ਦੇਣਾ ਮੰਨਿਆ। ਗੁਲਜ਼ਾਰੀ ਲਾਲ ਨੰਦਾ ਨੇ ਹਿੰਦ ਸਮਾਚਾਰ ਦੇ, ਜਿਹੜਾ ਜਲੰਧਰ ਦਾ ਹਿੰਦ ਸਮਾਚਾਰ ਸੀ, ਉੱਥੋਂ ਦੇ ਐਡੀਟਰ ਨੂੰ ਕਿਹਾ ਕਿ ਸਿੱਖਾਂ ਨੂੰ ਅਸੀਂ ਐਵੇਂ ਦਾ ਲੰਗੜਾ ਪੰਜਾਬ ਦੇਵਾਂਗੇ ਕਿ ਇਹ ਕਹਿਣਗੇ ਕਿ ਅਸੀਂ ਇਸ ਪੰਜਾਬ ਨਾਲੋਂ ਤਾਂ ਪਹਿਲਾਂ ਹੀ ਚੰਗੇ ਸੀਗੇ। ਲੰਗੜਾ ਪੰਜਾਬ ਇਹ ਕਿਸ ਤਰ੍ਹਾਂ ਦੇਣਾ ਸੀਗਾ ਕਿ ਜਿੰਨੇ ਵੀ ਪੰਜਾਬੀ ਬੋਲਦੇ ਸੂਬੇ ਨੇ, ਸਾਰੇ ਪੰਜਾਬ ਨੂੰ ਨਹੀਂ ਦਿੱਤੇ ਜਾਣਗੇ, ਨਹੀਂ ਦਿੱਤੇ। ਜਿਵੇਂ ਕਿ ਇੱਧਰ ਰਾਜਸਥਾਨ ਗੰਗਾ ਨਗਰ ਤੱਕ ਜਿੰਨੇ ਵੀ ਬਾਰਡਰ ਦੇ ਨਾਲ ਪੰਜਾਬ ਦੇ ਨਾਲ ਲੱਗਦਾ ਪੰਜਾਬੀ, ਕਿੰਨੇ ਉੱਧਰ ਰਾਜਸਥਾਨ ਨੂੰ ਦੇ ਤੇ, ਹਰਿਆਣੇ ਦੇ ਬਾਰਡਰ ਦੇ ਨਾਲ ਲੱਗਦੇ ਕਿੰਨੇ ਪੰਜਾਬੀ ਬੋਲਦੇ ਸੀ, ਹਿਮਾਚਲ ਦੇ ਵਿੱਚ ਕਿੰਨੇ ਨੇ, ਵੀ ਪੂਰਾ ਇਹਨਾਂ ਨੂੰ ਪੰਜਾਬੀ ਬੋਲਦੇ ਖਿੱਤੇ ਨਹੀਂ ਦੇਣੇ। ਫਿਰ ਉਸ ਤੋਂ ਬਾਅਦ ਕੀ ਹੈ, ਇਹਨਾਂ ਨੇ ਪਾਣੀ ਖੋਹ ਲਿਆ, ਜਿਹੜਾ ਡੈਮ ਬਣਿਆ ਹੋਇਆ ਸੀਗਾ ਉਹਨੂੰ ਹਿਮਾਚਲ ਦੇ ਵਿੱਚ ਰੱਖ ਦਿੱਤਾ, ਉਹਦੀ ਵੰਡ ਹਿਮਾਚਲ ਦੇ ਵਿੱਚ ਕਰ ਦਿੱਤੀ। ਜਦੋਂ ਵੀ ਕਿਤੇ ਹੜ੍ਹ ਆਉਂਦਾ, ਪਾਣੀ ਜ਼ਿਆਦਾ ਆਉਂਦਾ, ਤਾਂ ਉਹ ਪੰਜਾਬ ਦੇ ਲੋਕਾਂ ਦਾ ਨੁਕਸਾਨ ਕਰਦਾ, ਡੋਬਦਾ, ਪਰ ਇੱਥੇ ਜਿਹੜਾ ਬਿਜਲੀ ਬਣਦੀ ਹੈ ਉਹ ਦਿੱਲੀ ਦੇ ਲੋਕਾਂ ਨੂੰ ਦਿੱਤੀ ਜਾਂਦੀ ਹੈ, ਦੂਜੇ ਸੂਬਿਆਂ ਨੂੰ ਦਿੱਤੀ ਜਾਂਦੀ ਹੈ। ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਹੈ, ਉਹਦੇ ਵਿੱਚ 60-40 ਦੀ ਜਦੋਂ ਹਰਿਆਣਾ ਤੇ ਪੰਜਾਬ ਦੀ ਵੰਡ ਹੋਈ ਸੀ ਵੀ 60 ਬੰਦੇ ਜਿਹੜੇ ਉੱਥੋਂ ਦੇ ਅਫਸਰ ਨੇ ਪੰਜਾਬੀ ਹੋਣਗੇ, 40 ਹਰਿਆਣੇ ਦੇ ਹੋਣਗੇ, ਉਹ ਵੀ ਇਹਨਾਂ ਨੇ ਹੌਲੀ ਹੌਲੀ ਘਟਾਉਂਦੇ ਘਟਾਉਂਦੇ ਅੱਜ ਬਿਲਕੁਲ ਹੀ ਖਤਮ ਕਰਤੇ। ਪੰਜਾਬ ਦਾ ਇੱਕ ਵੀ ਅਫਸਰ ਭਾਖੜਾ ਬਿਆਸ ਮੈਨੇਜਮੈਂਟ ਦੇ ਵਿੱਚ ਨਹੀਂ ਹੈਗਾ, ਇਹ ਸਾਰੇ ਹਰਿਆਣੇ ਦੇ ਬੰਦੇ ਇਹਨਾਂ ਨੇ ਲਾ ਦਿੱਤੇ। ਉੱਤੋਂ ਦੇਖੋ, ਇਹਨਾਂ ਦੀ ਜਿਹੜੀਆਂ ਤਨਖਾਹਾਂ ਨੇ ਉਹ ਪੰਜਾਬ ਦੇ ਰਿਹਾ ਹੈ। ਇੰਨਾ ਵੱਡਾ ਧੱਕਾ ਪੰਜਾਬ ਦੇ ਨਾਲ ਹੋ ਰਿਹਾ ਹੈ। ਜਿਹੜਾ ਜਦੋਂ 28 ਪਿੰਡਾਂ ਨੂੰ ਉਜਾੜ ਕੇ ਪੰਜਾਬ ਦੇ ਉੱਥੇ ਚੰਡੀਗੜ੍ਹ ਬਣਿਆ, ਉਹ ਕੀ ਸੀਗਾ? ਲਾਹੌਰ ਦੀ ਤਰਜ਼ ਦੇ ਉੱਤੇ ਬਣਾਇਆ ਗਿਆ ਸੀਗਾ। ਉਹ ਕੇਂਦਰ ਸਰਕਾਰ ਨੇ ਚੰਡੀਗੜ੍ਹ ਪੰਜਾਬ ਦੇ ਕੋਲੋਂ ਖੋਹ ਲਿਆ। ਹੁਣ ਦੇਖੋ, ਜਿਹੜਾ ਬੰਬੇ ਸ਼ਹਿਰ ਹੈ ਉਹ ਭਾਰਤ ਦਾ ਸਭ ਤੋਂ ਵੱਧ ਕਮਾਊ ਸ਼ਹਿਰ ਹੈ, ਉਹ ਮਹਾਰਾਸ਼ਟਰ ਨੂੰ, ਇੱਕ ਸੂਬੇ ਦੀ ਸਰਕਾਰ ਨੂੰ ਦੇਤਾ। ਹਾਲਾਂਕਿ ਮਹਾਰਾਸ਼ਟਰ ਦੇ ਕਿਸੇ ਵੀ ਬੰਦੇ ਨੇ ਜੋ ਉਹਦੇ ਵਿੱਚ ਕੋਈ ਵੀ ਯੋਗਦਾਨ ਨਹੀਂ ਸੀ। ਸਭ ਤੋਂ ਵੱਧ ਗੁਜਰਾਤੀਆਂ ਦਾ, ਫਿਰ ਉਹ ਤੋਂ ਬਾਅਦ ਸਿੰਧੀਆਂ ਦਾ, ਹੋਰ ਦੂਜੇ ਇਲਾਕੇ ਦੇ ਕੁਝ ਪੰਜਾਬੀਆਂ ਨੇ ਵੀ ਉੱਥੇ ਜਾ ਕੇ, ਜਿਹੜੇ ਉਦਯੋਗਪਤੀ ਸੀਗੇ, ਉਹਨਾਂ ਨੇ ਸ਼ਹਿਰ ਨੂੰ ਆਬਾਦ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਨੇ ਧਰਨੇ ਦਿੱਤੇ ਥੋੜ੍ਹੇ ਜਿਹੇ ਕੁਝ ਲੋਕਾਂ ਨੇ, ਤਾਂ ਬਾਅਦ ਦੇ ਵਿੱਚ ਕੀ ਹੋਇਆ, ਉਹ ਜਿਹੜਾ ਬੰਬੇ ਸ਼ਹਿਰ ਸੀਗਾ ਉਹਨੂੰ ਮਹਾਰਾਸ਼ਟਰ ਨੂੰ ਦੇਤਾ। ਇੱਥੇ ਵੀ ਧਰਨੇ ਹੋਏ, ਪੰਜਾਬੀਆਂ ਨੇ ਧਰਨੇ ਲਾਏ ਕਿ ਚੰਡੀਗੜ੍ਹ ਸਾਨੂੰ ਦਿੱਤਾ ਜਾਵੇ, ਪਰ ਚੰਡੀਗੜ੍ਹ ਦੇ ਪਿੱਛੇ ਫੇਰੂ ਮਾਨ ਵਰਗਿਆਂ ਨੇ ਭੁੱਖ ਹੜਤਾਲ ਕਰਕੇ 74 ਦਿਨ ਬਾਅਦ ਸ਼ਹੀਦੀ ਦੇ ਦਿੱਤੀ ਉੱਥੇ, ਪਰ ਫਿਰ ਵੀ ਚੰਡੀਗੜ੍ਹ ਨਹੀਂ ਦਿੱਤਾ ਗਿਆ ਤੇ ਮਹਾਰਾਸ਼ਟਰ ਦਿਆਂ ਨੂੰ ਆਸਾਨੀ ਦੇ ਨਾਲ, ਇਹ ਕੰਪੇਅਰ ਕਰ ਰਹੇ ਹਾਂ ਵੀ ਉੱਥੋਂ ਦੇ ਬੜੇ ਜਿਹੜਾ ਕਮਾਊ ਸ਼ਹਿਰ ਹੈ ਉਹਨੂੰ ਇੱਕ ਸਟੇਟ ਨੂੰ ਦੇ ਦਿੱਤਾ ਤੇ ਜਿਹੜਾ ਚੰਡੀਗੜ੍ਹ ਬਣਿਆ ਸੀਗਾ ਪੰਜਾਬ ਦੀ ਧਰਤੀ ਦੇ ਉੱਤੇ, ਇਹ ਪੰਜਾਬ ਦੇ ਕੋਲੋਂ ਖੋਹ ਲਿਆ ਗਿਆ। ਤੇ ਐਵੇਂ ਹੀ ਹੁਣ ਯੂਨੀਵਰਸਿਟੀ ਵੀ ਖੋਹਣ ਦੀ ਤਿਆਰੀ ਹੈ। ਏਜੰਸੀਆਂ ਨੇ ਇੱਕ ਸਰਵੇ ਕੀਤਾ ਕਿ ਜਿੰਨੀਆਂ ਵੀ ਯੂਨੀਵਰਸਿਟੀਆਂ ਨੇ, ਉਹਨਾਂ ਸਾਰੀਆਂ ਯੂਨੀਵਰਸਿਟੀਆਂ ਦੇ ਨਾਲੋਂ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਦੀ ਹੈ, ਉਹ ਯੂਨੀਵਰਸਿਟੀ ਦੇ ਵਿੱਚ ਸਾਰੇ ਜਿਹੜੇ ਨੌਜਵਾਨ ਨੇ ਉਹ ਪੰਜਾਬੀ ਪ੍ਰਤੀ ਸੁਚੇਤ ਨੇ। ਇੱਥੋਂ ਦੀ ਸੈਨੇਟ ਨੂੰ ਭੰਗ ਕਰਕੇ ਇੱਥੇ ਬਾਹਰ ਦਾ ਬੰਦਾ, ਜਿਵੇਂ RSS ਨੂੰ ਇੱਥੇ ਲਾਇਆ ਜਾਵੇ, RSS ਤੇ ਤਾਂ ਪਤਾ ਹੀ ਹੈ ਕਿ ਉਹ ਇਕੱਲਾ ਪੰਜਾਬੀ ਨਹੀਂ, ਹੋਰ ਦੂਜੇ ਭਾਸ਼ਾ ਨੂੰ ਵੀ ਖਤਮ ਕਰਕੇ ਆਪਣੀ ਭਾਸ਼ਾ, ਆਪਣਾ ਪ੍ਰੋਪਾਗੈਂਡਾ ਉੱਥੇ ਲਾਗੂ ਕਰਨਾ ਚਾਹੁੰਦੀ ਹੈ। ਭਾਵੇਂ ਕਿ ਹੁਣ ਇਹ ਮੁੱਦਾ ਥੋੜ੍ਹਾ ਜਿਹਾ ਠੰਡਾ ਪੈ ਗਿਆ, ਪਰ ਇਹ ਸਰਕਾਰ ਤੋਂ ਬਿਲਕੁਲ ਵੀ ਐ ਨਹੀਂ ਹੋਣਾ ਚਾਹੀਦਾ ਵੀ ਭਵਿੱਖ ਦੇ ਵਿੱਚ ਕਰੂ ਇਹ ਨਹੀਂ, ਇਹ ਕਦੇ ਖੋਹਣ ਦੀਆਂ ਤਿਆਰੀਆਂ ਨਹੀਂ ਕਰੂ ਜਾਂ ਤਰਕੀਬਾਂ ਨਹੀਂ ਬਣਾਉਂਦੀ ਹੋਊਗੀ। ਪੰਜਾਬੀਆਂ ਨੂੰ ਸੁਚੇਤ ਰਹਿਣਾ ਪੈਣਾ ਹੈ।